ਮੈਂ ਜਨ ਤੇਰਾ, ਮੈਂ ਜਨ ਤੇਰਾ। ਮੈਂ ਜਨ ਤੇਰਾ, ਮੈਂ ਜਨ ਤੇਰਾ।
VN app ਹੁੰਦੀ ਹੈ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭੂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਪ੍ਰਭ ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ ਜੀ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ, ਪੂਰਿਆਂ ਗੁਰਾਂ ਦੇ। ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾਵੋ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਆਓ ਜੁਗ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸਾਰੀ ਸੰਗਤ ਪਹੁੰਚੀ। ਅੱਜ ਦਸਮੀਂ ਦਾ ਦਿਹਾੜਾ ਹੈ। ਆਪਾਂ ਸਾਰੇ ਪਹੁੰਚੇ ਗੁਰਦੁਆਰਾ ਸੱਚਖੰਡ ਪੀਰ ਦਰਬਾਰ ਜਰਾਸੀ ਭਿਓਵਾ ਵਿਖੇ। ਧੰਨ ਧੰਨ ਸੰਤ ਬਾਬਾ ਮਾਨ ਸਿੰਘ ਜੀ ਭਿਓਵੇ ਵਾਲੇ, ਉਹਨਾਂ ਦੀ ਚਲਾਈ ਮਰਿਆਦਾ ਅਨੁਸਾਰ ਦਸਮੀਂ ਦਾ ਦਿਨ ਮਨਾਇਆ ਜਾ ਰਿਹਾ ਹੈ। ਆਓ ਕੋਈ ਗੁਰੂ ਦੀ ਗੱਲ ਕਰਨ ਦੀ ਕੋਸ਼ਿਸ਼ ਕਰੀਏ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਗੁਰੂ ਦੀ ਗੱਲ ਕਰੀਏ, ਗੁਰੂ ਦੀ ਗੱਲ ਸੁਣੀਏ। ਨਾਲੇ ਬੇਨਤੀ ਹੈ, ਅੱਜ ਖੰਡੇ ਬਾਟੇ ਦਾ ਅੰਮ੍ਰਿਤ ਵੀ ਤਿਆਰ ਹੋਣਾ ਹੈ। ਥੋੜੀ ਦੇਰ ਵਿੱਚ ਅੰਮ੍ਰਿਤ ਤਿਆਰ ਹੋਵੇਗਾ। ਸੋ ਜਿਨ੍ਹਾਂ ਪ੍ਰੇਮੀਆਂ ਨੇ ਅੰਮ੍ਰਿਤ ਛਕਣਾ ਹੋਵੇ, ਸਾਡੇ ਨਾਲ ਸਟੇਜ ਤੇ ਸੰਪਰਕ ਕਰ ਸਕਦੇ ਹੋ। ਨਾਲ ਸਾਡੇ ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ ਬੈਠੇ ਨੇ, ਉਹਨਾਂ ਨਾਲ ਜਾਂ ਸਾਡੇ ਨਾਲ ਸਟੇਜ ਤੇ ਇੱਥੇ ਸੰਪਰਕ ਕਰੋ। ਕੁਛ ਹੀ ਦੇਰ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਣਾ ਹੈ। ਪੀਵੋ ਪਾਵਲ ਖੰਡ ਧਾਰ ਹੋਏ ਜਨਮ ਸੁਹੇਲਾ, ਆਪਣਾ ਜਨਮ ਸਫਲਾ ਕਰੀਏ। ਆਓ ਗੁਰੂ ਦੀ ਗੱਲ ਕਰਨ ਦੀ ਕੋਸ਼ਿਸ਼ ਕਰੀਏ, ਵਿਚਾਰ ਕਰਨ ਦੀ ਕੋਸ਼ਿਸ਼ ਕਰੀਏ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਸ਼ੁਭ ਕਰਮ ਕਰੋ, ਪੁੰਨ ਬਣਾਓ, ਚੰਗੇ ਰਾਹ ਤੇ ਚੱਲੋ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਸਾਰੇ ਆਪਾਂ ਪੁੰਨ ਬਣਾਉਂਦੇ, ਆਪਣੇ ਕੋਸ਼ਿਸ਼ ਕਰਦੇ ਵੀ ਸਾਡੇ ਵੀ ਪੁੰਨ ਬਣ ਜਾਣ, ਸਾਡਾ ਜੀਵਨ ਬਣ ਜਾਏ, ਕੋਈ ਜੀਵਨ ਵਿੱਚ ਲਾਹਾ ਲੈ ਕੇ ਜਾਈਏ। ਪੁੰਨ ਬਣਾਉਂਦੇ ਆ, ਕਿਸੇ ਨੂੰ ਕੁਝ ਦੇ ਦਿੱਤਾ ਜ਼ਰੂਰਤਮੰਦ ਨੂੰ, ਕਿਸੇ ਨੂੰ ਕੱਪੜੇ ਦੇ ਦਿੱਤੇ, ਕਿਸੇ ਨੂੰ ਕੋਈ ਖਾਣਾ ਪੀਣਾ ਦਾਨ ਕਰ ਦਿੱਤਾ।
ਕਿਸੇ ਨੂੰ ਜੁੱਤੀ ਦੇ ਦਿੱਤੀ, ਜੋੜਾ ਦੇ ਦਿੱਤਾ, ਆਪਾਂ ਸਮਝਦੇ ਆ ਵੀ ਅਸੀਂ ਬੜਾ ਵੱਡਾ ਕੰਮ ਕੀਤਾ। ਮਾਫ ਕਰਨਾ, ਗੁਰੂ ਘਰ ਜੇਕਰ 10 ਰੁਪਈਏ ਦੀ 100 ਦੀ ਪਰਚੀ ਵੀ ਕਟਾਉਂਦੇ ਆ, ਜੇ ਗ੍ਰੰਥੀ ਸਿੰਘ ਨਾਂ ਨਹੀਂ ਨਾ ਲੈਂਦਾ ਸੰਗਰਾਂਦ ਵਾਲੇ ਦਿਨ, ਤੇ ਬਹੁਤੇ ਗੁੱਸਾ ਹੋ ਜਾਂਦੇ ਵੀ ਸਾਡਾ ਨਾਂ ਨਹੀਂ ਲਿਆ। ਕੈਮਰੇ ਲੈ ਲੈ ਕੇ ਫੋਟੋਆਂ ਖਿਚਾਉਣਗੇ ਵੀ ਅਸੀਂ ਆਹ ਦਾਨ ਕੀਤਾ, ਆਹ ਦਾਨ ਕੀਤਾ। ਆਪਾਂ ਦੇਖੋ ਛੋਟੀ ਛੋਟੀ ਗੱਲ ਨੂੰ ਕਿੰਨਾ ਵੱਡਾ ਮੰਨਦੇ ਆ। ਚਾਰ ਪੈਸੇ ਦੀ ਕੋਈ ਚੀਜ਼ ਕਿਸੇ ਨੂੰ ਦੇ ਦਈਏ, ਬਹੁਤੀ ਵੱਡੀ ਗਿਣਦੇ ਆ। ਸਾਰੇ ਇੱਕ ਵਾਰ ਕਹੋ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੈਂ ਸਾਖ। ਇੱਕ ਹੁੰਦਾ ਹੈ ਉਪਕਾਰ, ਇੱਕ ਹੁੰਦਾ ਪਰ ਉਪਕਾਰ। ਜਿਹਨਾਂ ਨੂੰ ਜਾਣਦੇ ਹੋਈਏ ਉਹਨਾਂ ਦਾ ਕੋਈ ਭਲਾ ਕਰ ਦਈਏ, ਉਹਨੂੰ ਕਹਿੰਦੇ ਉਪਕਾਰ। ਜਿਹੜੇ ਦੂਜੇ ਥਾਂ ਕਿਤੇ ਜਾ ਕੇ ਜਿਹਨਾਂ ਨੂੰ ਅਸੀਂ ਜਾਣਦੇ ਵੀ ਨਹੀਂ, ਕਿਸੇ ਹੋਰ ਦਾ ਭਲਾ, ਪਰਾਏ ਦਾ ਭਲਾ ਕਰ ਦਈਏ, ਉਹਨੂੰ ਪਰਉਪਕਾਰ ਕਿਹਾ ਜਾਂਦਾ ਹੈ। ਮਹਾਰਾਜ ਨੇ ਆਪਣੀ ਜਾਨ ਦੀ ਸੀਸ ਦੀ ਕੁਰਬਾਨੀ ਦੇ ਦਿੱਤੀ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਰੱਬ ਦੇ ਪਿਆਰੇ ਗੁਰੂ ਪੀਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਰਗੇ, ਉਹ ਦੁਨੀਆ ਦੇ ਭਲੇ ਲਈ ਆਉਂਦੇ ਨੇ। ਜਨਮ ਮਰਨ ਨਾ ਤੇ ਉਹਨਾਂ ਨੂੰ ਕੋਈ ਮਾਰ ਸਕਦਾ ਹੈ, ਉਹ ਰੱਬ ਦੀ ਰਜ਼ਾ ਦੇ ਵਿੱਚ ਆਉਂਦੇ ਨੇ। ਜਨਮ ਮਰਨ ਦੋਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਜਨ ਆਉਂਦੇ ਨੇ ਪਰ ਉਪਕਾਰੀ, ਜੀਵਾਂ ਦੇ ਉਧਾਰ ਵਾਸਤੇ ਆਉਂਦੇ ਨੇ ਪਰ ਉਪਕਾਰੀ, ਜੀਵਾਂ ਦੇ ਉਧਾਰ ਵਾਸਤੇ। ਬੋਲਿਆ ਕਰੋ ਬੀਬੀਓ।
ਜਨ ਆਉਂਦੇ ਨੇ ਪਰ ਉਪਕਾਰੀ, ਜੀਵਨ ਦੇ ਉਧਾਰ ਵਾਸਤੇ। ਜਨ ਆਉਂਦੇ ਨੇ ਪਰ ਉਪਕਾਰੀ, ਜੀਵਾਂ ਦੇ ਉਧਾਰ ਵਾਸਤੇ। ਪਿਆਰਿਓ, ਜੀਵਨ ਦੇ ਉਧਾਰ ਵਾਸਤੇ। ਵਾਹ ਵਾਹ ਜੀਵਨ ਦੇ ਉਧਾਰ ਵਾਸਤੇ, ਵਾਹ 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 ਜੀਵਨ ਦੇ ਉਧਾਰ ਵਾਸਤੇ, ਵਾਹ ਵਾਹ। ਜਨ ਆਉਂਦੇ ਨੇ ਪਰ ਉਪਕਾਰੀ, ਜੀਵਨ ਦੇ ਉਧਾਰ ਵਾਸਤੇ। ਜਨ ਆਉਂਦੇ ਨੇ ਪਰ ਉਪਕਾਰੀ, ਜੀਵਨ ਦੇ ਉਧਾਰ ਵਾਸਤੇ।
ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਬੇ ਬਕਾਲੇ ਵਿਖੇ ਬਾਬਾ ਮੱਖਣ ਸ਼ਾਹ ਲਬਾਣੇ ਨੇ ਪ੍ਰਗਟ ਕੀਤਾ ਹੈ। ਸਤਿਗੁਰੂ ਪਾਤਸ਼ਾਹ ਸੰਗਤਾਂ ਨੂੰ ਉਸ ਇੱਕ ਨਿਰਾਕਾਰ ਵਾਹਿਗੁਰੂ ਦੇ ਨਾਲ ਜੋੜਦੇ ਨੇ, ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰਦੇ ਨੇ। ਉਸ ਸਮੇਂ ਹਕੂਮਤ ਸੀ ਜਿਹੜੀ ਉਹ ਔਰੰਗਜ਼ੇਬ ਦੀ ਸੀ। ਪਹਿਲਾਂ ਬਾਬਰ ਹੋਇਆ ਗੁਰੂ ਨਾਨਕ ਦੇਵ ਜੀ ਦੇ ਸਮੇਂ, ਫਿਰ ਹੁਮਾਯੂੰ, ਅਕਬਰ, ਸ਼ਾਹਜਹਾਨ, ਜਹਾਂਗੀਰ, ਅੱਗੇ ਉਹਨਾਂ ਦਾ ਉਹਦਾ ਪੁੱਤ ਔਰੰਗਜ਼ੇਬ ਹੋਇਆ। ਔਰੰਗਜ਼ੇਬ ਗੱਦੀ ਤੇ ਕਿਵੇਂ ਬੈਠਾ ਸੀ? ਆਪਣੇ ਸਗੇ ਭਰਾਵਾਂ ਨੂੰ ਉਹਨੇ ਮਾਰ ਦਿੱਤਾ ਸੀ, ਕਤਲ ਕਰ ਦਿੱਤਾ ਸੀ। ਆਪਣੇ ਪਿਤਾ ਦੀਆਂ ਅੱਖਾਂ ਕੱਢ ਕੇ ਉਸ ਨੂੰ ਜੇਲ੍ਹਖਾਨੇ ਵਿੱਚ ਪਾਇਆ ਹੋਇਆ ਸੀ, ਧੱਕੇ ਨਾਲ ਰਾਜ ਲਿਆ ਸੀ। ਜਿਹੜਾ ਆਪਣੇ ਸਗੇ ਸੰਬੰਧੀਆਂ ਦਾ ਨਹੀਂ ਹੋਇਆ ਤੇ ਉਹ ਹੋਰ ਕਿਸੇ ਦਾ ਕੀ ਹੋਊਗਾ? ਕੁਝ ਕਾਜੀ ਮੌਲਵੀ ਜਿਹੜੇ ਔਰੰਗਜ਼ੇਬ ਦੇ ਸਲਾਹਕਾਰ ਸਨ, ਉਹਨਾਂ ਔਰੰਗਜ਼ੇਬ ਨੂੰ ਇਹ ਗੱਲ ਸਮਝਾ ਦਿੱਤੀ, ਉਹਦੇ ਦਿਮਾਗ ਦੇ ਵਿੱਚ ਇਹ ਗੱਲ ਪਾ ਦਿੱਤੀ ਸੀ ਵੀ ਜੇਕਰ ਤੂੰ ਅੱਲਾ ਦੀ ਖੁਸ਼ੀ ਲੈਣੀ ਹੈ ਤੇ ਵੱਧ ਤੋਂ ਵੱਧ ਬੰਦਿਆਂ ਨੂੰ ਇਸਲਾਮ ਦੇ ਵਿੱਚ ਲਿਆ, ਸਾਰਿਆਂ ਨੂੰ, ਸਾਰੇ ਭਾਰਤ ਵਿੱਚ ਇੱਕੋ ਹੀ ਧਰਮ ਹੋਣਾ ਚਾਹੀਦਾ, ਕੋਈ ਹੋਰ ਧਰਮ ਨਾ ਹੋਵੇ, ਫਿਰ ਤੇਰਾ ਰਾਜ ਸਦਾ ਵਾਸਤੇ ਰਹਿ ਜਾਊਗਾ। ਔਰੰਗਜ਼ੇਬ ਜਿਹਨੇ ਆਪਣੇ ਭਰਾ ਨਹੀਂ ਬਖਸ਼ੇ, ਜਿਹਨੇ ਆਪਣਾ ਪਿਓ ਨਹੀਂ ਬਖਸ਼ਿਆ, ਉਹਨੇ ਹੋਰ ਕਿਸੇ ਨੂੰ ਕੀ ਬਖਸ਼ਣਾ ਸੀ? ਲੋਕਾਂ ਨੂੰ ਪਹਿਲਾਂ ਪਿਆਰ ਨਾਲ, ਫੇਰ ਧੱਕੇ ਨਾਲ ਇਸਲਾਮ ਵਿੱਚ ਲਿਆਂਦਾ। ਜਿਹੜਾ ਕੋਈ ਨਾ ਮੰਨਦਾ ਉਸ ਨੂੰ ਮੌਤ ਦੇ ਘਾਟ ਉਤਾਰ ਦਿਆ ਕਰਦਾ ਸੀ।
ਤੇਗ ਬਹਾਦਰ ਹਿੰਦ ਦੀ ਚਾਦਰ ਜੇ ਨਾ ਦਿੱਲੀ ਜਾਂਦੇ, ਹਿੰਦੂਆਂ ਦੇ ਗਲ ਜੰਜੂ ਨਾ ਹੁੰਦੇ, ਸਿੱਖ ਨਾ ਗਾਤਰੇ ਪਾਉਂਦੇ। ਔਰੰਗਜ਼ੇਬ ਨੇ ਆਪਣੇ ਅੱਗੇ ਜਿਹੜੇ ਛੋਟੇ ਨਵਾਬ ਸਨ, ਹੁਕਮਰਾਨ ਸਨ, ਸੂਬੇਦਾਰ ਸਨ, ਸਾਰਿਆਂ ਨੂੰ ਇਹ ਗੱਲ ਕਹਿ ਦਿੱਤੀ ਸੀ, ਜਿਵੇਂ ਵੀ ਕੋਈ ਮੰਨਦਾ ਉਸ ਨੂੰ ਇਸਲਾਮ ਵਿੱਚ ਲਿਆਓ, ਜੇ ਕੋਈ ਨਹੀਂ ਮੰਨਦਾ ਤੇ ਉਸ ਨੂੰ ਤੁਸੀਂ ਮੌਤ ਦੀ ਸਜ਼ਾ ਦੇ ਸਕਦੇ ਹੋ। ਆਮ ਜਨਤਾ ਦੇ ਉੱਤੇ ਬੜਾ ਧੱਕਾ ਸ਼ੁਰੂ ਹੋ ਗਿਆ ਹੈ, ਹਿੰਦੂ ਭਰਾਵਾਂ ਤੇ ਬੜਾ ਧੱਕਾ ਹੁੰਦਾ ਸੀ। ਔਰੰਗਜ਼ੇਬ ਦਾ ਇੱਕੋ ਹੀ ਨਾਅਰਾ ਸੀ, ਉਹ ਚਾਹੁੰਦਾ ਸੀ, ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਰ੍ਹਾਂ ਦੇ ਵਿੱਚ ਆ ਜਾਓ ਕਾਫਰੋ। ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਰ੍ਹਾਂ ਦੇ ਵਿੱਚ ਆ ਜਾਓ ਕਾਫਰੋ।
ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਰ੍ਹਾਂ ਦੇ ਵਿੱਚ ਆ ਜਾਓ ਕਾਫਰੋ। ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਰ੍ਹਾਂ ਦੇ ਵਿੱਚ ਆ ਜਾਓ ਕਾਫਰੋ।
ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਰ੍ਹਾਂ ਦੇ ਵਿੱਚ ਆ ਜਾਓ ਕਾਫਰੋ। ਬੱਚਾ ਹਿੰਦੂ ਦਾ ਰਹਿਣ ਨਹੀਂ ਦੇਣਾ, ਸ਼ਰ੍ਹਾਂ ਦੇ ਵਿੱਚ ਆ ਜਾਓ ਕਾਫਰੋ।
ਭਰਾਵਾਂ ਤੇ ਬਹੁਤ ਹੀ ਜ਼ੁਲਮ ਕੀਤਾ ਜਾਣ ਲੱਗਾ। ਉਸ ਸਮੇਂ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਪਟਨਾ ਸਾਹਿਬ ਤੋਂ ਉਹਨਾਂ ਕੀਤੀ ਵਾਪਸੀ, ਔਰੰਗਜ਼ੇਬ ਨੇ ਸੂਬੇਦਾਰ ਲਾਹੌਰ ਦਾ ਸੂਬੇਦਾਰ ਬਣਾਇਆ ਸ਼ੇਰ ਅਫਗਾਨ ਖਾਨ। ਇਹ ਵੀ ਬੜਾ ਜ਼ਾਲਮ ਸੀ। ਸ਼ੇਰ ਅਫਗਾਨ ਖਾਨ ਨੂੰ ਕਿਹਾ ਵੀ ਵੱਧ ਤੋਂ ਵੱਧ ਹਿੰਦੂਆਂ ਨੂੰ ਮੁਸਲਮਾਨ ਬਣਾਓ। ਉਹਨੇ ਬੜਾ ਧੱਕਾ ਕੀਤਾ। ਉਹਨੇ ਇੱਕ ਗੱਲ ਸੋਚੀ ਵੀ ਜੇ ਕੱਲੇ ਕੱਲੇ ਹਿੰਦੂ ਨੂੰ ਕਵਾਂਗੇ ਵੀ ਮੁਸਲਮਾਨ ਹੋ ਜਾਓ, ਸਮਾਂ ਵੀ ਜ਼ਿਆਦਾ ਲੱਗੂਗਾ ਤੇ ਵੀ ਧੱਕਾ ਵੀ ਜ਼ਿਆਦਾ ਕਰਨਾ ਪਊਗਾ। ਤੇ ਆਪਾਂ ਇਸ ਤਰ੍ਹਾਂ ਕਰਦੇ ਆ ਵੀ ਮੁਖੀ ਮੁਖੀ ਚੋਣਵੇਂ ਜਥੇਦਾਰ ਪ੍ਰਧਾਨ ਆਪਾਂ ਇਸ ਤਰ੍ਹਾਂ ਦੇ ਕੋਈ ਇਹਨਾਂ ਦੇ ਚੋਟੀ ਦੇ ਵਿਦਵਾਨ ਵੇਖੀਏ ਵੀ ਜੇਕਰ ਮੁਖੀ ਮੁਖੀ ਹਿੰਦੂ ਮੁਸਲਮਾਨ ਬਣ ਜਾਣਗੇ ਤੇ ਬਾਕੀਆਂ ਨੂੰ ਫਿਰ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਆਪੇ ਹੀ ਮੁਸਲਮਾਨ ਬਣ ਜਾਣਾ ਹੈ। ਜਿਹੜਾ ਕਸ਼ਮੀਰ ਦਾ ਇਲਾਕਾ ਸੀ ਉਹ ਲਾਹੌਰ ਦੇ ਅੰਡਰ ਆਉਂਦਾ ਸੀ। ਸ਼ੇਰ ਅਫਗਾਨ ਖਾਨ ਨੇ ਬੰਦੇ ਭੇਜੇ ਨੇ ਕਸ਼ਮੀਰ ਨੂੰ। ਜਿਹੜੇ ਕਸ਼ਮੀਰੀ ਪੰਡਤ ਸਨ ਬੜੇ ਵਿਦਵਾਨ ਸਨ, ਉਹਨਾਂ ਦੀ ਸਲਾਹ ਸਾਰੇ ਭਾਰਤ ਵਿੱਚ ਲਈ ਜਾਂਦੀ ਸੀ। ਉਹਨਾਂ ਸੋਚਿਆ ਵੀ ਕਸ਼ਮੀਰ ਦੇ ਹਿੰਦੂਆਂ ਨੂੰ, ਪੰਡਤਾਂ ਨੂੰ ਜੇ ਆਪਾਂ ਮੁਸਲਮਾਨ ਬਣਾ ਲਈਏ ਤੇ ਸਾਰੇ ਭਾਰਤ ਦੇ ਹਿੰਦੂ ਸਨ ਜਿਹੜੇ ਮੁਸਲਮਾਨ ਬਣ ਜਾਣਗੇ। ਉਹਨੇ ਸੁਨੇਹਾ ਭੇਜਿਆ ਹੈ। ਉਹਨਾਂ ਦਾ ਮੁਖੀ ਸੀ ਪੰਡਿਤ ਕਿਰਪਾ ਰਾਮ। ਪੰਡਿਤ ਕਿਰਪਾ ਰਾਮ ਕਹਿੰਦਾ ਵੀ ਸਾਨੂੰ ਕੁਝ ਮਹੀਨਿਆਂ ਦਾ ਸਮਾਂ ਦਿਓ, ਅਸੀਂ ਸੋਚ ਵਿਚਾਰ ਕਰਕੇ ਦੱਸਾਂਗੇ। ਇਹ ਲਾਹੌਰ ਦਾ ਸੂਬੇਦਾਰ ਕਹਿੰਦਾ ਕੋਈ ਗੱਲ ਨਹੀਂ, ਮੇਰਾ ਕੰਮ ਸੌਖਾ ਹੋ ਜਾਊਗਾ, ਤੁਸੀਂ ਸਲਾਹ ਕਰ ਲਓ, ਤੁਸੀਂ ਇਸਲਾਮ ਕਬੂਲ ਕਰ ਲਓ, ਬਾਦਸ਼ਾਹ ਦਾ ਹੁਕਮ ਹੈ, ਤੁਹਾਨੂੰ ਕੁਝ ਨਹੀਂ ਕੀਤਾ ਜਾਊਗਾ, ਸਗੋਂ ਤੁਹਾਡਾ ਸਤਿਕਾਰ ਹੋਰ ਵੀ ਵੱਧ ਜਾਊਗਾ ਇਸਲਾਮ ਵਿੱਚ ਆ ਕੇ। ਉਹ ਬੜੇ ਪਰੇਸ਼ਾਨ ਹੋਏ ਸਾਰੇ ਪੰਡਤ। ਪੰਡਤ ਕਿਰਪਾ ਰਾਮ ਨੂੰ ਕਹਿੰਦੇ ਵੀ ਹੁਣ ਕੀ ਕੀਤਾ ਜਾਵੇ? ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣ ਸਾਕ ਵੀ ਭੱਜ ਖਲੇ। ਸਭੋ ਭਜੇ ਆਸਰਾ ਚੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਤੀ ਵਾਓ। ਜਦੋਂ ਸੱਤਵੇਂ ਪਾਤਸ਼ਾਹ ਤੇ ਅੱਠਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਸਨ ਕੀਰਤਪੁਰ ਸਾਹਿਬ, ਉਦੋਂ ਪੰਡਿਤ ਕਿਰਪਾ ਹੋਰਾਂ ਦੇ ਜਿਹੜੇ, ਕਿਰਪਾ ਰਾਮ ਦੇ ਜਿਹੜੇ ਪੁਰਾਣੇ ਬਜ਼ੁਰਗ ਸਨ, ਉਹ ਜਾ ਕੇ ਤੇ ਸੱਤਵੇਂ ਤੇ ਅੱਠਵੇਂ ਪਾਤਸ਼ਾਹ ਦੇ ਦਰਸ਼ਨ ਕਰਦੇ ਰਹੇ। ਉਹਨਾਂ ਦੀ ਬੜੀ ਸ਼ਰਧਾ ਸੀ ਗੁਰੂ ਨਾਨਕ ਦੇ ਘਰ ਤੇ। ਉਹਨਾਂ ਬੜੀ ਇੱਕ ਦੂਜੇ ਨਾਲ ਸਲਾਹ ਕੀਤੀ ਵੀ ਸਾਡੀ ਬਾਂਹ ਕੌਣ ਫੜੂਗਾ। ਅਖੀਰ ਇਹ ਸਲਾਹ ਕੀਤੀ ਗਈ ਵੀ ਗੁਰੂ ਨਾਨਕ ਦੀ ਗੱਦੀ ਤੇ ਨਾ ਨੌਵੀਂ ਜੋਤ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ। ਅਨੰਦਪੁਰ ਸਾਹਿਬ ਨਾਂ ਬਾਅਦ ਵਿੱਚ ਆਇਆ, ਪਹਿਲਾਂ ਚੱਕ ਬੇਬੇ ਨਾਨਕੀ ਕਿਹਾ ਜਾਂਦਾ ਸੀ। ਕੀਰਤਪੁਰ ਸਾਹਿਬ ਸ਼ਹਿਰ ਸੀ, ਦੂਜੇ ਪਾਸੇ ਚੱਕ ਨਾਨਕੀ ਸੀ, ਅਨੰਦਪੁਰ ਨਾਂ ਨਹੀਂ ਸੀ ਕਿਸੇ ਦਾ ਵੀ। ਉਹ ਕਹਿੰਦੇ ਵੀ ਚੱਕ ਨਾਨਕੀ ਚੱਲਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਬੜੇ ਦਿਆਲੂ ਨੇ, ਬੜੇ ਸੂਝਵਾਨ ਨੇ, ਬੜੇ ਕਮਾਈ ਵਾਲੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ, ਤੇਗ ਬਹਾਦਰ ਸਿਮਰੀਐ। ਸਾਰੇ ਕਹੋ ਤੇਗ ਬਹਾਦਰ, ਸਾਰੇ ਬੋਲਿਆ ਕਰੋ ਤੇਗ ਬਹਾਦਰ। ਕਰ ਨੌ ਨਿਧ ਆਵੈ, ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ।
ਤੇਗ ਬਹਾਦਰ, ਬਹਾਦਰ ਸਿਮਰੀਐ।
ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ। ਹਰ ਨੌ ਨਿਧ ਆਵੈ ਧਾਏ, ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ। ਹਰ ਨੌ ਨਿਧ ਆਵੈ ਧਾਏ, ਤੇਗ ਬਹਾਦਰ ਸਿਮਰੀਐ, ਤੇਗ ਬਹਾਦਰ ਸਿਮਰੀਐ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰੀਐ।
ਤੇਗ ਬਹਾਦਰ ਸਿਮਰਿਐ, ਹਰ ਨਾਮੇ ਧਿਆਵੈ, ਜਿਨ ਕ੍ਰਿਸ਼ਨ ਧਿਆਈਐ। ਦਸਮ ਪਾਤਸ਼ਾਹ ਫਰਮਾਉਂਦੇ ਨੇ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਭਲੋ ਮੈਂ ਸਾਕਾ। ਵਿਚਾਰਾਂ ਤੇ ਬਹੁਤ ਨੇ, ਪੂਰੇ ਗੁਰੂ ਦੀ ਉਸਤਤ ਆਪਾਂ ਸਾਰੇ ਬਹਿ ਕੇ ਸਾਰੀ ਉਮਰ ਲਾ ਦਈਏ, ਫੇਰ ਵੀ ਨਹੀਂ ਹੁੰਦੀ। ਊਚ ਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਗਾਵਤ ਉਧਰੈ ਸੁਣਤੇ ਉਧਰੈ ਬਿਨਸੇ।